ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਮੌਜੂਦਾ ਵਿਧਾਇਕਾ ਆਮ ਆਦਮੀ ਪਾਰਟੀ ਦਾ ਜੋ ਨੇ ਵੱਡਾ ਐਕਸੀਡੈਂਟ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਮੌਜੂਦਾ ਵਿਧਾਇਕਾ ਉਹ ਦਿੱਲੀ ਤੋਂ ਇੱਕ ਕਾਨਫਰੰਸ ਕਰਕੇ ਵਾਪਸ ਮੁੜ ਰਹੀ ਸੀ ਤੇ ਖਨੌਰੀ ਬਾਰਡਰ ਦੇ ਕੋਲ ਉਹਨਾਂ ਦਾ ਵੱਡਾ ਭਿਆਨਕ ਕਾਰ ਦਾ ਜਿਹੜਾ ਹੈ ਐਕਸੀਡੈਂਟ ਹੋਇਆ ਹੈ। ਉਹਦੇ ਚੱਲਦੇ ਹੀ ਕਾਫੀ ਸੱਟਾਂ ਵੀ ਲੱਗੀਆਂ ਨੇ ਤੇ ਉਹਨਾਂ ਦੇ ਕੁਝ ਹਾਲਾਤ ਖਰਾਬ ਵੀ ਸਾਹਮਣੇ ਆ ਰਹੇ ਨੇ। ਤੁਹਾਨੂੰ ਦੱਸਦੇ ਨੇ ਕਿ ਆਮ ਆਦਮੀ ਪਾਰਟੀ ਦੀ ਲੁਧਿਆਣਾ ਦੱਖਣੀ ਤੋਂ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨਾਲ ਦਿੱਲੀ ਤੋਂ ਲੁਧਿਆਣਾ ਆਉਂਦੇ ਖਨੌਰੀ ਬਾਰਡਰ ਦੇ ਨਜ਼ਦੀਕ ਹਾਦਸਾ ਵਾਪਰ ਗਿਆ। ਮਿਲੀ ਜਾਣਕਾਰੀ ਅਨੁਸਾਰ ਦਿੱਲੀ ਤੋਂ ਉਹ ਵਾਪਸ ਆ ਰਹੇ ਸੀ ਇੱਕ ਜੋ ਕਿ ਖਨੌਰੀ ਬਾਰਡਰ ਦੇ ਨਜ਼ਦੀਕ ਉਹਨਾਂ ਦੀ ਗੱਡੀ ਦੇ ਅੱਗੇ ਕੁਝ ਆ ਗਿਆ ਤੇ ਜਿਨ੍ਹਾਂ ਨੂੰ ਬਚਾਉਣ ਦੇ ਚੱਕਰ ਵਿੱਚ ਵਿਧਾਇਕਾ ਦੀ ਇਨੋਵਾ ਗੱਡੀ ਡਿਵਾਈਡਰ ਦੇ ਨਾਲ ਟਕਰਾ ਗਈ, ਜਿਸ ਦੇ ਚੱਲਦਿਆਂ ਵਿਧਾਇਕ ਰਜਿੰਦਰਪਾਲ ਕੌਰ ਤੇ ਉਹਨਾਂ ਦਾ ਗਨਮੈਨ ਫੱਟੜ ਹੋ ਗਏ। ਹਾਦਸੇ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਐਂਬੂਲੈਂਸ ਪੁੱਜੀ ਤੇ ਉਹਨਾਂ ਨੂੰ ਗਨਮੈਨਾਂ ਨੂੰ ਇਲਾਜ ਲਈ ਕੈਥਲ ਦੇ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਮੁੱਢਲੇ ਉਪਚਾਰ ਤੋਂ ਬਾਅਦ ਵਿਧਾਇਕ ਛੀਨਾ ਨੂੰ ਅੱਜ ਲੁਧਿਆਣਾ ਦੇ ਵਿੱਚ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਇਸ ਹਾਦਸੇ ਵਿੱਚ ਵਿਧਾਇਕਾ ਰਜਿੰਦਰਪਾਲ ਦੇ ਚਿਹਰੇ ਤੇ ਸੱਟਾਂ ਲੱਗੀਆਂ ਹਨ। ਦੱਸਣਯੋਗ ਵਿਧਾਇਕਾ ਛੀਨਾ ਪਹਿਲੀ ਵਾਰ 2022 ਦੇ ਵਿੱਚ ਚੋਣ ਲੜੇ ਤੇ ਵਿਧਾਨ ਸਭਾ ਹਲਕਾ ਦੱਖਣੀ ਤੋਂ ਵਿਧਾਇਕ ਬਣੇ ਹਨ। ਉਹਨਾਂ ਨੇ ਪਿਛਲੇ ਦਿਨ ਅਮਰੀਕਾ ਦੇ ਵੱਖ-ਵੱਖ ਦੇਸ਼ਾਂ ਦੇ ਜੋ ਵਿਧਾਇਕਾਂ ਦੀ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਗਏ ਸਨ। ਬੀਤੇ ਦਿਨ ਰਾਤ ਉਹ ਦਿੱਲੀ ਤੋਂ ਵਾਪਸ ਪਰਤ ਰਹੇ ਸਨ। ਉਹਨਾਂ ਨੂੰ ਜੋ ਦਿੱਲੀ ਤੋਂ ਲੈ ਕੇ ਉਹਨਾਂ ਦਾ ਪਤੀ, ਬੇਟਾ, ਗਨਮੈਨ ਅਤੇ ਡਰਾਈਵਰ ਗਏ ਸਨ, ਜੋ ਕਿ ਦਿੱਲੀ ਤੋਂ ਵਿਧਾਇਕ ਛੀਨਾ ਨੂੰ ਲੁਧਿਆਣਾ ਵਾਪਸ ਪਰਤ ਰਹੇ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਵਾਪਸ ਆਉਣ ਟਾਈਮ ਹੀ ਉਹਨਾਂ ਦਾ ਵੱਡਾ ਜਿਹੜਾ ਹੈ ਇੱਕ ਹਾਦਸਾ ਵਾਪਰਨ ਕਰਕੇ ਜੋ ਦਿੱਲੀ ਦੇ ਖਨੌਰੀ ਬਾਰਡਰ ਦੇ ਕੋਲ ਉਹਨਾਂ ਦੇ ਜੋ ਐਕਸੀਡੈਂਟ ਦੇ ਕਰਕੇ ਕਾਫੀ ਸੱਟਾਂ ਵੀ ਲੱਗੀਆਂ ਨੇ ਤੇ ਹੁਣ ਉਹ ਜਿਹੜੇ ਨੇ ਲੁਧਿਆਣਾ ਦੇ ਵਿੱਚ ਹਸਪੀਟਲ ਰੈਫਰ ਕਰ ਦਿੱਤੇ ਨੇ। ਧੰਨਵਾਦ।